ਓਹੋ ਭਾਊ, ਉਹ ਬੀਜੇਪੀ ਦਾ ਬੰਦਾ, ਉਹ ਬੀਜੇਪੀ ਦਾ ਬੰਦਾ ਹੈ, ਪਰ ਤੁਸੀਂ ਹਟੇ ਨਹੀਂ ਕਹਿਣੋਂ ਵੀ ਉਹ ਹੈਗਾ ਨਹੀਂ ਸੀ, ਪਰ ਤੁਸੀਂ ਬਣਾਤਾ ਵੀ ਉਹ ਬੀਜੇਪੀ ਦਾ ਬੰਦਾ। ਜੋ ਹੈਗਾ ਨਾ ਮਨਜ਼ੂਰ ਆ ਸਾਨੂੰ, ਕੋਈ ਚੱਕਰ ਨਹੀਂ, ਠੀਕ ਆ ਨਾ? ਵੀ ਤੁਸੀਂ ਆਪਦੀ ਕਰਤੂਤੋਂ ਹਟੇ ਨਹੀਂ, ਕੋਈ ਚੱਕਰ ਨਹੀਂ, ਬਿਲਕੁਲ ਮਨਜ਼ੂਰ ਆ ਬੀਜੇਪੀ ਦਾ ਬੰਦਾ ਸਾਨੂੰ, ਹਿੱਕ ਠੋਕ ਕੇ ਆਨੇ ਆ। ਇਹੋ ਜਿਹੇ ਬੀਜੇਪੀ ਵਾਲੇ ਬੰਦੇ ਦੀ ਫੁੱਲ ਫੁੱਲ ਸਪੋਰਟ ਕਰਦੇ ਆ। ਓਹੋ ਭਾਊ, ਉਹ ਬੀਜੇਪੀ ਦਾ ਬੰਦਾ, ਉਹ ਬੀਜੇਪੀ ਦਾ ਬੰਦਾ ਹੈ, ਪਰ ਤੁਸੀਂ ਹਟੇ ਨਹੀਂ ਕਹਿਣੋਂ ਵੀ ਉਹ ਹੈਗਾ ਨਹੀਂ ਸੀ, ਪਰ ਤੁਸੀਂ ਬਣਾਤਾ ਵੀ ਉਹ ਬੀਜੇਪੀ ਦਾ ਬੰਦਾ। ਜੋ ਹੈਗਾ ਨਾ ਮਨਜ਼ੂਰ ਆ ਸਾਨੂੰ, ਕੋਈ ਚੱਕਰ ਨਹੀਂ, ਠੀਕ ਆ ਨਾ? ਵੀ ਤੁਸੀਂ ਆਪਦੀ ਕਰਤੂਤੋਂ ਹਟੇ ਨਹੀਂ, ਕੋਈ ਚੱਕਰ ਨਹੀਂ, ਬਿਲਕੁਲ ਮਨਜ਼ੂਰ ਆ ਬੀਜੇਪੀ ਦਾ ਬੰਦਾ ਸਾਨੂੰ, ਹਿੱਕ ਠੋਕ ਕੇ ਆਨੇ ਆ। ਇਹੋ ਜਿਹੇ ਬੀਜੇਪੀ ਵਾਲੇ ਬੰਦੇ ਦੀ ਫੁੱਲ ਫੁੱਲ ਸਪੋਰਟ ਕਰਦੇ ਆ। ਓਹੋ ਭਾਊ, ਉਹ ਬੀਜੇਪੀ ਦਾ ਬੰਦਾ, ਉਹ ਬੀਜੇਪੀ ਦਾ ਬੰਦਾ ਹੈ, ਪਰ ਤੁਸੀਂ ਹਟੇ ਨਹੀਂ ਕਹਿਣੋਂ ਵੀ ਉਹ ਹੈਗਾ ਨਹੀਂ ਸੀ, ਪਰ ਤੁਸੀਂ ਬਣਾਤਾ ਵੀ ਉਹ ਬੀਜੇਪੀ ਦਾ ਬੰਦਾ। ਜੋ ਹੈਗਾ ਨਾ ਮਨਜ਼ੂਰ ਆ ਸਾਨੂੰ, ਕੋਈ ਚੱਕਰ ਨਹੀਂ, ਠੀਕ ਆ ਨਾ? ਵੀ ਤੁਸੀਂ ਆਪਦੀ ਕਰਤੂਤੋਂ ਹਟੇ ਨਹੀਂ, ਕੋਈ ਚੱਕਰ ਨਹੀਂ, ਬਿਲਕੁਲ ਮਨਜ਼ੂਰ ਆ ਬੀਜੇਪੀ ਦਾ ਬੰਦਾ ਸਾਨੂੰ, ਹਿੱਕ ਠੋਕ ਕੇ ਆਨੇ ਆ। ਇਹੋ ਜਿਹੇ ਬੀਜੇਪੀ ਵਾਲੇ ਬੰਦੇ ਦੀ ਫੁੱਲ ਫੁੱਲ ਸਪੋਰਟ ਕਰਦੇ ਆ। ਓਹੋ ਭਾਊ, ਉਹ ਬੀਜੇਪੀ ਦਾ ਬੰਦਾ, ਉਹ ਬੀਜੇਪੀ ਦਾ ਬੰਦਾ ਹੈ, ਪਰ ਤੁਸੀਂ ਹਟੇ ਨਹੀਂ ਕਹਿਣੋਂ ਵੀ ਉਹ ਹੈਗਾ ਨਹੀਂ ਸੀ, ਪਰ ਤੁਸੀਂ ਬਣਾਤਾ ਵੀ ਉਹ ਬੀਜੇਪੀ ਦਾ ਬੰਦਾ। ਜੋ ਹੈਗਾ ਨਾ ਮਨਜ਼ੂਰ ਆ ਸਾਨੂੰ, ਕੋਈ ਚੱਕਰ ਨਹੀਂ, ਠੀਕ ਆ ਨਾ? ਵੀ ਤੁਸੀਂ ਆਪਦੀ ਕਰਤੂਤੋਂ ਹਟੇ ਨਹੀਂ, ਕੋਈ ਚੱਕਰ ਨਹੀਂ, ਬਿਲਕੁਲ ਮਨਜ਼ੂਰ ਆ ਬੀਜੇਪੀ ਦਾ ਬੰਦਾ ਸਾਨੂੰ, ਹਿੱਕ ਠੋਕ ਕੇ ਆਨੇ ਆ। ਇਹੋ ਜਿਹੇ ਬੀਜੇਪੀ ਵਾਲੇ ਬੰਦੇ ਦੀ ਫੁੱਲ ਫੁੱਲ ਸਪੋਰਟ ਕਰਦੇ ਆ। ਓਹੋ ਭਾਊ, ਉਹ ਬੀਜੇਪੀ ਦਾ ਬੰਦਾ, ਉਹ ਬੀਜੇਪੀ ਦਾ ਬੰਦਾ ਹੈ, ਪਰ ਤੁਸੀਂ ਹਟੇ ਨਹੀਂ ਕਹਿਣੋਂ ਵੀ ਉਹ ਹੈਗਾ ਨਹੀਂ ਸੀ, ਪਰ ਤੁਸੀਂ ਬਣਾਤਾ ਵੀ ਉਹ ਬੀਜੇਪੀ ਦਾ ਬੰਦਾ। ਜੋ ਹੈਗਾ ਨਾ ਮਨਜ਼ੂਰ ਆ ਸਾਨੂੰ, ਕੋਈ ਚੱਕਰ ਨਹੀਂ, ਠੀਕ ਆ ਨਾ? ਵੀ ਤੁਸੀਂ ਆਪਦੀ ਕਰਤੂਤੋਂ ਹਟੇ ਨਹੀਂ, ਕੋਈ ਚੱਕਰ ਨਹੀਂ, ਬਿਲਕੁਲ ਮਨਜ਼ੂਰ ਆ ਬੀਜੇਪੀ ਦਾ ਬੰਦਾ ਸਾਨੂੰ, ਹਿੱਕ ਠੋਕ ਕੇ ਆਨੇ ਆ। ਇਹੋ ਜਿਹੇ ਬੀਜੇਪੀ ਵਾਲੇ ਬੰਦੇ ਦੀ ਫੁੱਲ ਫੁੱਲ ਸਪੋਰਟ ਕਰਦੇ ਆ। ਓਹੋ ਭਾਊ, ਉਹ ਬੀਜੇਪੀ ਦਾ ਬੰਦਾ, ਉਹ ਬੀਜੇਪੀ ਦਾ ਬੰਦਾ ਹੈ, ਪਰ ਤੁਸੀਂ ਹਟੇ ਨਹੀਂ ਕਹਿਣੋਂ ਵੀ ਉਹ ਹੈਗਾ ਨਹੀਂ ਸੀ, ਪਰ ਤੁਸੀਂ ਬਣਾਤਾ ਵੀ ਉਹ ਬੀਜੇਪੀ ਦਾ ਬੰਦਾ। ਜੋ ਹੈਗਾ ਨਾ ਮਨਜ਼ੂਰ ਆ ਸਾਨੂੰ, ਕੋਈ ਚੱਕਰ ਨਹੀਂ, ਠੀਕ ਆ ਨਾ? ਵੀ ਤੁਸੀਂ ਆਪਦੀ ਕਰਤੂਤੋਂ ਹਟੇ ਨਹੀਂ, ਕੋਈ ਚੱਕਰ ਨਹੀਂ, ਬਿਲਕੁਲ ਮਨਜ਼ੂਰ ਆ ਬੀਜੇਪੀ ਦਾ ਬੰਦਾ ਸਾਨੂੰ, ਹਿੱਕ ਠੋਕ ਕੇ ਆਨੇ ਆ। ਇਹੋ ਜਿਹੇ ਬੀਜੇਪੀ ਵਾਲੇ ਬੰਦੇ ਦੀ ਫੁੱਲ ਫੁੱਲ ਸਪੋਰਟ ਕਰਦੇ ਆ। ਓਹੋ ਭਾਊ, ਉਹ ਬੀਜੇਪੀ ਦਾ ਬੰਦਾ, ਉਹ ਬੀਜੇਪੀ ਦਾ ਬੰਦਾ ਹੈ, ਪਰ ਤੁਸੀਂ ਹਟੇ ਨਹੀਂ ਕਹਿਣੋਂ ਵੀ ਉਹ ਹੈਗਾ ਨਹੀਂ ਸੀ, ਪਰ ਤੁਸੀਂ ਬਣਾਤਾ ਵੀ ਉਹ ਬੀਜੇਪੀ ਦਾ ਬੰਦਾ। ਜੋ ਹੈਗਾ ਨਾ ਮਨਜ਼ੂਰ ਆ ਸਾਨੂੰ, ਕੋਈ ਚੱਕਰ ਨਹੀਂ, ਠੀਕ ਆ ਨਾ? ਵੀ ਤੁਸੀਂ ਆਪਦੀ ਕਰਤੂਤੋਂ ਹਟੇ ਨਹੀਂ, ਕੋਈ ਚੱਕਰ ਨਹੀਂ, ਬਿਲਕੁਲ ਮਨਜ਼ੂਰ ਆ ਬੀਜੇਪੀ ਦਾ ਬੰਦਾ ਸਾਨੂੰ, ਹਿੱਕ ਠੋਕ ਕੇ ਆਨੇ ਆ।
ਇਹੋ ਜਿਹੇ ਬੀਜੇਪੀ ਵਾਲੇ ਬੰਦੇ ਦੀ ਫੁੱਲ ਫੁੱਲ ਸਪੋਰਟ ਕਰਦੇ ਆ। ਓਹੋ ਭਾਊ, ਉਹ ਬੀਜੇਪੀ ਦਾ ਬੰਦਾ, ਉਹ ਬੀਜੇਪੀ ਦਾ ਬੰਦਾ ਹੈ, ਪਰ ਤੁਸੀਂ ਹਟੇ ਨਹੀਂ ਕਹਿਣੋਂ ਵੀ ਉਹ ਹੈਗਾ ਨਹੀਂ ਸੀ, ਪਰ ਤੁਸੀਂ ਬਣਾਤਾ ਵੀ ਉਹ ਬੀਜੇਪੀ ਦਾ ਬੰਦਾ। ਜੋ ਹੈਗਾ ਨਾ ਮਨਜ਼ੂਰ ਆ ਸਾਨੂੰ, ਕੋਈ ਚੱਕਰ ਨਹੀਂ, ਠੀਕ ਆ ਨਾ? ਵੀ ਤੁਸੀਂ ਆਪਦੀ ਕਰਤੂਤੋਂ ਹਟੇ ਨਹੀਂ, ਕੋਈ ਚੱਕਰ ਨਹੀਂ, ਬਿਲਕੁਲ ਮਨਜ਼ੂਰ ਆ ਬੀਜੇਪੀ ਦਾ ਬੰਦਾ ਸਾਨੂੰ, ਇੱਕ ਠੋਕ ਕੇ ਆਨੇ ਆ। ਇਹੋ ਜਿਹੇ ਬੀਜੇਪੀ ਵਾਲੇ ਬੰਦੇ ਦੀ ਫੁੱਲ ਫੁੱਲ ਸਪੋਰਟ ਕਰਦੇ ਆ।